ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਨੰਗਲ ਪੁਲੀਸ ਨੇ ਧਾਰਾ ਤਿੰਨ ਸੌ ਸੱਤ ਦੇ ਤਹਿਤ ਦਰਜ ਕੀਤੇ ਮੁਕੱਦਮੇ ਤੇ ਕਥਿਤ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪੁਸ਼ਟੀ ਖੁਦ ਥਾਣਾ ਪ੍ਰਭਾਰੀ ਨੰਗਲ ਇੰਸਪੈਕਟਰ ਰਾਹੁਲ ਸ਼ਰਮਾ ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜ ਅਕਤੂਬਰ ਨੂੰ ਨੰਗਲ ਦੇ ਪਿੰਡ ਕਲਸੇਹੜਾ ਦੇ ਅਜੇ ਕੁਮਾਰ ਨਾਲ ਕੁਝ ਲੋਕਾਂ ਨਾਲ ਮਾਮੂਲੀ ਗੱਲਬਾਤ ਨੂੰ ਲੈ ਕੇ ਕਹਾ ਸੁਣੀ ਹੋਈ ਸੀ ਤੇ ਉਸ ਤੋਂ ਕੁਝ ਦੇਰ ਬਾਅਦ ਚਾਰ ਲੋਕਾਂ ਨੇ ਅਜੇ ਕੁਮਾਰ ਤੇ ਕੁਲਹਾੜੀ ਨਾਲ ਹਮਲਾ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ ਸੀ। ਅਜੇ ਕੁਮਾਰ ਦੀ ਸ਼ਿਕਾਇਤ ਤੇ ਡਾਕਟਰਸ ਵੱਲੋਂ ਭੇਜੀ ਰਿਪੋਰਟਸ ਦੇ ਉਪਰੰਤ ਸਾਹਿਲ, ਦਿਸ਼ਾਂਤ, ਨਿਖਿਲ ਤੇ ਅਨਿਰੁੱਧ ਦੇ ਖਿਲਾਫ ਧਾਰਾ ਤਿੰਨ ਸੌ ਸੱਤ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਇਨ ਚਾਰਾਂ ਨੂੰ ਗ੍ਰਿਫਤਾਰ ਕਰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ। ਇੱਥੇ ਮਾਨਨੀय ਨਿਆਇਧੀਸ਼ ਨੇ ਚਾਰਾਂ ਨੂੰ ਦੋ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਸੀ ਤੇ ਪੁਲਿਸ ਰਿਮਾਂਡ ਦੇ ਦੌਰਾਨ ਹਮਲੇ 'ਚ ਪ੍ਰਯੋਗ ਕੀਤੀ ਗਈ ਕੁਲਹਾੜੀ ਵੀ ਬਰਾਮਦ ਕਰ ਲਈ ਗਈ ਹੈ।
ਇੱਕ ਪੰਜ ਦਸ ਚੌਵੀ ਨੂੰ ਲੜਾਈ ਹੋਈ ਸੀ ਪਿੰਡ ਕਲਸੇੜੇ ਦੇ ਵਿੱਚ ਜੀ। ਇੱਕ ਮੁੰਡਾ ਅਜੇ ਕੁਮਾਰ ਬਾਲੀ ਹੈ, ਉਹਦੇ ਫਾਦਰ ਸਾਹਿਬ ਨਾਲ ਕੋਈ ਬਹਿਸ ਕਰ ਗਏ ਸੀ, ਦੁਕਾਨ ਹੈ ਉਹਦੀ ਕਰਿਆਨੇ ਦੇ ਅੱਡੇ ਦੇ ਵਿੱਚ, ਤੇ ਉਸ ਤੋਂ ਬਾਅਦ ਉਹ ਮੁੜ ਕੇ ਆਏ ਤੇ ਉਹਨੇ ਗੰਡਾਸਾ ਮਾਰਿਆ ਤੇ ਉਹ- ਉਹ ਅਧੀਨ ਧਾਰਾ ਤਿੰਨ ਸੌ ਸੱਤ ਦੇ ਜਿਹੜੀ ਹੈਗੀ ਹੈ ਡਾਕਟਰ ਦੀ ਮੈਡੀਕਲ ਓਪੀਨੀਅਨ ਤੋਂ ਬਾਅਦ ਪਰਚਾ ਦਰਜ ਰਜਿਸਟਰ ਕੀਤਾ ਗਿਆ ਸੀ ਥਾਣਾ ਨੰਗਲ ਦੇ ਵਿੱਚ।
ਹੂੰ ਹੂੰ
ਇਹਦੇ ਵਿੱਚ ਕੁੱਲ ਚਾਰ ਦੋਸ਼ੀ ਤੇ ਜੀ, ਚਾਰਾਂ ਚੋਂ ਅਮ, ਇੱਕ ਦੋਸ਼ੀ ਅਸੀਂ ਹੋਰ ਨਾਮਜ਼ਦ ਕੀਤਾ, ਇੱਕ ਜੁਵੈਨਾਈਲ ਹੈ, ਉਹਦੀ ਅਰੈਸਟ ਪੈਂਡਿੰਗ ਹੈ।
ਹੂੰ
ਬਾਕੀ ਚਾਰ ਦੋਸ਼ੀ, ਇੱਕ ਦਾ ਨਾਮ ਹੈਗਾ ਸਾਹਿਬ, ਦੂਜਾ ਦਿਸ਼ਾਂਤ, ਤੀਆ ਨਿਖਿਲ ਤੇ ਇੱਕ ਅਨਿਰੁੱਧ। ਇਹ ਕਲਸੇੜੇ ਪਿੰਡ ਦੇ ਬਸਦੇੜੇ ਦੇ ਰਹਿਣ ਵਾਲੇ ਨੇ ਇਹਨਾਂ ਪਿੰਡਾਂ ਦੇ।
ਹੂੰ
ਤੇ ਆਪਾਂ ਚਾਰ ਦੇ ਚਾਰ ਅਰੈਸਟ ਕਰ ਲਏ ਨੇ ਜੀ ਤੇ ਪੁਲਿਸ ਰਿਮਾਂਡ ਲਿਆ ਸੀ ਕੱਲ੍ਹ ਦੋ ਦਿਨ ਦਾ। ਜਿਹੜਾ ਵੈਪਨ ਸੀ ਯੂਜ਼ ਕੀਤਾ, ਉਹ ਵੀ ਆਪਾਂ ਰਿਕਵਰ ਕਰਾ ਲਿਆ ਸੀ ਤੇ ਹੁਣ ਜਿਹੜਾ ਹੈਗਾ ਇਹਨਾਂ ਨੂੰ ਆਪਾਂ ਕੱਲ੍ਹ ਫੇਰ ਕੋਰਟ ਵਿੱਚ ਪੇਸ਼ ਕਰਾਂਗੇ।
ਹੂੰ ਤੇ ਸਰ, ਲੜਾਈ ਦਾ ਕਾਰਨ ਕੀ ਸੀ?
ਲੜਾਈ ਦਾ ਇੱਕ ਸਿੰਪਲੀ ਬਹਿਸ ਹੋਈ ਜੀ ਇਹ ਕੋਈ ਦੁਕਾਨ ਤੇ ਇਹਦੇ ਫਾਦਰ ਸਾਹਿਬ ਨਾਲ ਬਹਿਸੇ, ਮੁੜ ਕੇ ਆਏ, ਉਹਨੇ ਕੀ ਗੱਲ ਹੋਈ, ਲੜਾਈ ਲੜੂਈ, ਮਤਲਬ ਐਟ the moment ਲੜਾਈ ਹੋਈ ਹੈ ਜੀ।
ਹੂੰ ਸਰ, ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ?
ਹਾਂ, ਇੱਕ ਜਿਹੜਾ ਸਾਹਿਲ ਮੁੰਡਾ ਆਪਣਾ ਹੈਗਾ ਇਹਦੇ ਵਿੱਚ ਸ- ਅਹ ਸਾਹਿਲ ਹੈ ਇੱਕ ਮੁੰਡਾ ਇਹਦੇ ਵਿੱਚ। ਉਹ ਸਾਹਿਲ ਮੁੰਡਾ ਦਾ ਪਹਿਲਾਂ ਵੀ ਇੱਕ ਪਿੱਛੇ ਜਿਹੇ ਲੜਾਈ ਹੋਈ ਸੀ, ਇਹਦਾ ਕੰਪਰੋਮਾਈਜ਼ ਹੋ ਗਿਆ ਸੀ ਉਸ ਕੇਸ ਦੇ ਵਿੱਚ।
ਹੂੰ ਹੂੰ।
ਉਹ ਤਿੰਨ ਸੌ ਤੇਈ ਚੌਵੀ ਦਾ ਪਰਚਾ ਸੀ ਜੀ ਇੱਕ। ਮਤਲਬ ਹੁਣ ਇਹ ਕਾਫੀ ਮਤਲਬ ਨੋਟੋਰੀਅਸ ਬੰਦੇ ਨੇ ਤੇ ਆਪਾਂ ਪੁਲਿਸ ਨੇ ਅਰੈਸਟ ਕਰ ਲਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਨੰਗਲ ਪੁਲੀਸ ਨੇ ਧਾਰਾ ਤਿੰਨ ਸੌ ਸੱਤ ਦੇ ਤਹਿਤ ਦਰਜ ਕੀਤੇ ਮੁਕੱਦਮੇ ਤੇ ਕਥਿਤ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪੁਸ਼ਟੀ ਖੁਦ ਥਾਣਾ ਪ੍ਰਭਾਰੀ ਨੰਗਲ ਇੰਸਪੈਕਟਰ ਰਾਹੁਲ ਸ਼ਰਮਾ ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜ ਅਕਤੂਬਰ ਨੂੰ ਨੰਗਲ ਦੇ ਪਿੰਡ ਕਲਸੇਹੜਾ ਦੇ ਅਜੇ ਕੁਮਾਰ ਨਾਲ ਕੁਝ ਲੋਕਾਂ ਨਾਲ ਮਾਮੂਲੀ ਗੱਲਬਾਤ ਨੂੰ ਲੈ ਕੇ ਕਹਾ ਸੁਣੀ ਹੋਈ ਸੀ ਤੇ ਉਸ ਤੋਂ ਕੁਝ ਦੇਰ ਬਾਅਦ ਚਾਰ ਲੋਕਾਂ ਨੇ ਅਜੇ ਕੁਮਾਰ ਤੇ ਕੁਲਹਾੜੀ ਨਾਲ ਹਮਲਾ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ ਸੀ। ਅਜੇ ਕੁਮਾਰ ਦੀ ਸ਼ਿਕਾਇਤ ਤੇ ਡਾਕਟਰਸ ਵੱਲੋਂ ਭੇਜੀ ਰਿਪੋਰਟਸ ਦੇ ਉਪਰੰਤ ਸਾਹਿਲ, ਦਿਸ਼ਾਂਤ, ਨਿਖਿਲ ਤੇ ਅਨਿਰੁੱਧ ਦੇ ਖਿਲਾਫ ਧਾਰਾ ਤਿੰਨ ਸੌ ਸੱਤ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਇਨ ਚਾਰਾਂ ਨੂੰ ਗ੍ਰਿਫਤਾਰ ਕਰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ। ਇੱਥੇ ਮਾਨਨੀय ਨਿਆਇਧੀਸ਼ ਨੇ ਚਾਰਾਂ ਨੂੰ ਦੋ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਸੀ ਤੇ ਪੁਲਿਸ ਰਿਮਾਂਡ ਦੇ ਦੌਰਾਨ ਹਮਲੇ 'ਚ ਪ੍ਰਯੋਗ ਕੀਤੀ ਗਈ ਕੁਲਹਾੜੀ ਵੀ ਬਰਾਮਦ ਕਰ ਲਈ ਗਈ ਹੈ।
ਇੱਕ ਪੰਜ ਦਸ ਚੌਵੀ ਨੂੰ ਲੜਾਈ ਹੋਈ ਸੀ ਪਿੰਡ ਕਲਸੇੜੇ ਦੇ ਵਿੱਚ ਜੀ। ਇੱਕ ਮੁੰਡਾ ਅਜੇ ਕੁਮਾਰ ਬਾਲੀ ਹੈ, ਉਹਦੇ ਫਾਦਰ ਸਾਹਿਬ ਨਾਲ ਕੋਈ ਬਹਿਸ ਕਰ ਗਏ ਸੀ, ਦੁਕਾਨ ਹੈ ਉਹਦੀ ਕਰਿਆਨੇ ਦੇ ਅੱਡੇ ਦੇ ਵਿੱਚ, ਤੇ ਉਸ ਤੋਂ ਬਾਅਦ ਉਹ ਮੁੜ ਕੇ ਆਏ ਤੇ ਉਹਨੇ ਗੰਡਾਸਾ ਮਾਰਿਆ ਤੇ ਉਹ- ਉਹ ਅਧੀਨ ਧਾਰਾ ਤਿੰਨ ਸੌ ਸੱਤ ਦੇ ਜਿਹੜੀ ਹੈਗੀ ਹੈ ਡਾਕਟਰ ਦੀ ਮੈਡੀਕਲ ਓਪੀਨੀਅਨ ਤੋਂ ਬਾਅਦ ਪਰਚਾ ਦਰਜ ਰਜਿਸਟਰ ਕੀਤਾ ਗਿਆ ਸੀ ਥਾਣਾ ਨੰਗਲ ਦੇ ਵਿੱਚ।
ਹੂੰ ਹੂੰ
ਇਹਦੇ ਵਿੱਚ ਕੁੱਲ ਚਾਰ ਦੋਸ਼ੀ ਤੇ ਜੀ, ਚਾਰਾਂ ਚੋਂ ਅਮ, ਇੱਕ ਦੋਸ਼ੀ ਅਸੀਂ ਹੋਰ ਨਾਮਜ਼ਦ ਕੀਤਾ, ਇੱਕ ਜੁਵੈਨਾਈਲ ਹੈ, ਉਹਦੀ ਅਰੈਸਟ ਪੈਂਡਿੰਗ ਹੈ।
ਹੂੰ
ਬਾਕੀ ਚਾਰ ਦੋਸ਼ੀ, ਇੱਕ ਦਾ ਨਾਮ ਹੈਗਾ ਸਾਹਿਬ, ਦੂਜਾ ਦਿਸ਼ਾਂਤ, ਤੀਆ ਨਿਖਿਲ ਤੇ ਇੱਕ ਅਨਿਰੁੱਧ। ਇਹ ਕਲਸੇੜੇ ਪਿੰਡ ਦੇ ਬਸਦੇੜੇ ਦੇ ਰਹਿਣ ਵਾਲੇ ਨੇ ਇਹਨਾਂ ਪਿੰਡਾਂ ਦੇ, ਤੇ ਆਪਾਂ ਚਾਰ ਦੇ ਚਾਰ ਅਰੈਸਟ ਕਰ ਲਏ ਨੇ ਜੀ ਤੇ ਪੁਲਿਸ ਰਿਮਾਂਡ ਲਿਆ ਸੀ ਕੱਲ੍ਹ ਦੋ ਦਿਨ ਦਾ।
ਹੂੰ
ਜਿਹੜਾ ਵੈਪਨ ਸੀ ਯੂਜ਼ ਕੀਤਾ, ਉਹ ਵੀ ਆਪਾਂ ਰਿਕਵਰ ਕਰਾ ਲਿਆ ਸੀ ਤੇ ਹੁਣ ਜਿਹੜਾ ਹੈਗਾ ਇਹਨਾਂ ਨੂੰ ਆਪਾਂ ਕੱਲ੍ਹ ਫੇਰ ਕੋਰਟ ਵਿੱਚ ਪੇਸ਼ ਕਰਾਂਗੇ।
ਹੂੰ ਤੇ ਸਰ, ਲੜਾਈ ਦਾ ਕਾਰਨ ਕੀ ਸੀ?
ਲੜਾਈ ਦਾ ਇੱਕ ਸਿੰਪਲੀ ਬਹਿਸ ਹੋਈ ਜੀ, ਇਹ ਕੋਈ ਦੁਕਾਨ ਤੇ ਇਹਦੇ ਫਾਦਰ ਸਾਹਿਬ ਨਾਲ ਬਹਿਸੇ, ਮੁੜ ਕੇ ਆਏ, ਉਹਨੇ ਕੀ ਗੱਲ ਹੋਈ, ਲੜਾਈ ਲੜੂਈ, ਮਤਲਬ ਐਟ the moment ਲੜਾਈ ਹੋਈ ਹੈ ਜੀ।
ਹੂੰ ਸਰ, ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ?
ਹਾਂ, ਇੱਕ ਜਿਹੜਾ ਸਾਹਿਲ ਮੁੰਡਾ ਆਪਣਾ ਹੈਗਾ ਇਹਦੇ ਵਿੱਚ ਸ- ਅਹ ਸਾਹਿਲ ਹੈ ਇੱਕ ਮੁੰਡਾ ਇਹਦੇ ਵਿੱਚ। ਉਹ ਸਾਹਿਲ ਮੁੰਡਾ ਦਾ ਪਹਿਲਾਂ ਵੀ ਇੱਕ ਪਿੱਛੇ ਜਿਹੇ ਲੜਾਈ ਹੋਈ ਸੀ, ਇਹਦਾ ਕੰਪਰੋਮਾਈਜ਼ ਹੋ ਗਿਆ ਸੀ ਉਸ ਕੇਸ ਦੇ ਵਿੱਚ।
ਹੂੰ ਹੂੰ।
ਉਹ ਤਿੰਨ ਸੌ ਤੇਈ ਚੌਵੀ ਦਾ ਪਰਚਾ ਸੀ ਜੀ ਇੱਕ। ਮਤਲਬ ਹੁਣ ਇਹ ਕਾਫੀ ਮਤਲਬ ਨੋਟੋਰੀਅਸ ਬੰਦੇ ਨੇ ਤੇ ਆਪਾਂ ਪੁਲਿਸ ਨੇ ਅਰੈਸਟ ਕਰ ਲਏ ਨੇ।